ਸਰ, ਸਭ ਤੋਂ ਵੱਡੀ ਦੁੱਖ ਦੀ ਗੱਲ ਤਾਂ ਇਹ ਹੈ, ਦੇਖੋ, ਉਦੋਂ ਬਾਅਦ ਕਿੰਨੀਆਂ ਹੀ ਭਰਤੀਆਂ, ਕਿੰਨੇ ਹੀ ਮੌਕੇ ਆਏ। ਹੁਣ ਜਿਵੇਂ ਮੈਂ ਆਪਣੀ ਗੱਲ ਦੱਸਾਂ, ਮੇਰੀ ਚਾਲੀ ਸਾਲ ਦੀ ਉਮਰ ਹੈ, ਠੀਕ ਹੈ ਜੀ, ਸਾਰੇ ਮੌਕੇ ਮੈਂ ਗਵਾ ਚੁੱਕੀ ਹਾਂ, ਹੈ ਨਾ। ਚਾਰ ਸਾਲ ਜੌਬ ਕਰਕੇ ਬੰਦਾ, ਮਤਲਬ ਅਬ ਤੁਸੀਂ ਆਪ ਹੀ ਸੋਚੋ, ਬੰਦਾ ਕਿੰਨਾ ਮੈਂਟਲੀ ਡਿਪਰੈਸ ਹੋ ਜਾਂਦਾ।
ਚਾਰ ਚਾਰ ਸਾਲ ਹੋ ਗਏ, ਸਾਡੇ ਬੰਦੇ ਓਵਰੇਜ ਹੋ ਚੁੱਕੇ ਨੇ। ਤੁਸੀਂ ਤਿੰਨ ਤਿੰਨ ਸਾਲ ਬਾਰਡਰਾਂ ਤੇ ਪ੍ਰੋਬੇਸ਼ਨ ਤੇ ਸਾਨੂੰ ਧੱਕੇ ਖਵਾਏ, ਠੀਕ ਆ ਜੀ। ਉਹ ਜਿਵੇਂ ਇੱਕ ਮੌਲੇ ਬਲਦ ਵਾਲੀ ਗੱਲ ਹੁੰਦੀ ਆ ਵੀ ਉਹ ਤੋਂ ਸਾਰਾ ਸਾਰਾ ਕੰਮ ਲੈ ਕੇ ਐਂਡ ਤੇ ਆ ਕੇ ਉਹਦਾ ਰੱਸਾ ਲਾ ਦਿੱਤਾ ਜਾਂਦਾ ਗਾ ਵੀ ਚੱਲ। ਸਾਡੇ ਨਾਲ ਤਾਂ ਉਸ ਮੌਲੇ ਬਲਦ ਵਾਲੀ ਹੋ ਰਹੀ ਆ। ਤਿੰਨ ਤਿੰਨ ਸਾਲ ਸਾਨੂੰ ਪ੍ਰੋਬੇਸ਼ਨ ਤੇ ਧੱਕੇ ਖਵਾ ਕੇ ਹੁਣ ਸਾਡਾ ਰੱਸਾ ਲਾਹ ਰਹੀ ਆ Punjab ਸਰਕਾਰ। ਕਿਉਂ ਅਸੀਂ ਇੱਦਾਂ ਇੰਨੀ ਵਿਹਲੇ ਆ ਜਾਂ ਅਸੀਂ ਇੰਨੀ?
ਸਰ, ਇਸ਼ੂ ਇਹ ਹੈ ਕਿ ਦੇਖੋ, ਦੋ ਹਜ਼ਾਰ ਇੱਕੀ ਦੇ ਵਿੱਚ ਸਾਡੀ ਭਰਤੀ ਹੋਈ ਸੀ, ਸਾਨੂੰ ਚਾਰ ਸਾਲ ਹੋ ਗਏ ਆ, ਪ੍ਰੋਬੇਸ਼ਨ ਸਾਡਾ ਕਲੀਅਰ ਹੈ, ਜਿਵੇਂ ਮੈਮ ਨੇ ਕਿਹਾ ਕਨਫਰਮੇਸ਼ਨ ਲੈਟਰ ਸਾਨੂੰ ਮਿਲ ਚੁੱਕੀ ਹੈ। ਸਰ, ਸਭ ਤੋਂ ਵੱਡੀ ਦੁੱਖ ਦੀ ਗੱਲ ਤਾਂ ਇਹ ਹੈ, ਦੇਖੋ, ਉਦੋਂ ਬਾਅਦ ਕਿੰਨੀਆਂ ਹੀ ਭਰਤੀਆਂ, ਕਿੰਨੇ ਹੀ ਮੌਕੇ ਆਏ। ਹੁਣ ਜਿਵੇਂ ਮੈਂ ਆਪਣੀ ਗੱਲ ਦੱਸਾਂ, ਮੇਰੀ ਚਾਲੀ ਸਾਲ ਦੀ ਉਮਰ ਹੈ, ਠੀਕ ਹੈ ਜੀ, ਸਾਰੇ ਮੌਕੇ ਮੈਂ ਗਵਾ ਚੁੱਕੀ ਹਾਂ, ਹੈ ਨਾ। ਚਾਰ ਸਾਲ ਜੌਬ ਕਰਕੇ ਬੰਦਾ, ਮਤਲਬ ਅਬ ਤੁਸੀਂ ਆਪ ਹੀ ਸੋਚੋ, ਬੰਦਾ ਕਿੰਨਾ ਮੈਂਟਲੀ ਡਿਪਰੈਸ ਹੋ ਜਾਂਦਾ, ਹੈ ਨਾ। ਅਸੀਂ ਕੋਈ ਗੁਨਾਹ ਕੀਤਾ ਸਰ? ਜਿਵੇਂ ਮਤਲਬ ਕੋਈ ਕੇਸ ਦਾ ਸਾਨੂੰ ਨਹੀਂ ਪਤਾ ਸੀ ਕੋਈ ਕੇਸ ਚੱਲ ਰਿਹਾ। ਸਾਨੂੰ ਨਾ ਮਤਲਬ ਈ ਡਬਲਯੂ ਐਸ ਨਾਲ ਜੋ ਵੀ ਕੈਂਡੀਡੇਟਸ ਹੈਗੇ ਆ, ਸਾਨੂੰ ਉਹਨਾਂ ਨਾਲ ਕੋਈ ਗਿਲਾ ਨਹੀਂ ਹੈ। ਸਰਕਾਰ ਉਹਨਾਂ ਨੂੰ ਜੌਬ ਦੇਵੇ, ਹੈ ਨਾ। ਬਿਆਲੀ ਸੌ ਪੋਸਟ ਸਰ ਡਿਪਾਰਟਮੈਂਟ ਦੇ ਵਿੱਚ ਪਈ ਆ, ਪਰ ਸਾਡਾ ਹੱਕ ਨਾ ਖੋਵੇ ਸਰ। ਸਰ, ਸਭ ਤੋਂ ਵੱਡੀ ਗੱਲ ਹੈ, ਜਿਵੇਂ ਕਹਿੰਦੇ ਆ ਨਾ ਵੀ Punjab ਦੀ ਧਰਤੀ ਹੈ, ਇਹ ਤੇ ਗੁਰੂਆਂ ਪੀਰਾਂ, ਮੈਨੂੰ ਤਾਂ ਲੱਗਦਾ ਲੀਡਰ ਹੀ ਰੱਬ ਬਣੇ ਬੈਠੇ ਆ, ਠੀਕ ਹੈ। ਦੂਸਰੀ ਗੱਲ ਮੈਂ ਬਹੁਤ ਵਾਰੀ ਸੁਣੀ ਹੈ ਮੰਤਰੀਆਂ ਦੇ ਮੂੰਹੋਂ, ਬੱਚੇ ਬਾਹਰ ਕਿਉਂ ਜਾ ਰਹੇ ਆ? ਸਰ, ਬੱਚੇ ਕੀ ਕਰਨਗੇ ਜਿਹੜੇ ਮਿਹਨਤ ਨਾਲ ਸਰ ਸੈਂਤੀ ਸਾਲ ਦੀ ਏਜ ਦੇ ਵਿੱਚ ਮੈਨੂੰ ਜੌਬ ਮਿਲੀ ਆ, ਠੀਕ ਹੈ। ਚਲੋ ਕੋਈ ਗੱਲ ਨਹੀਂ, ਲੱਕ ਹੁੰਦਾ ਬੰਦੇ ਦਾ, ਡਿਲੇ ਡਿਲੇ ਡਿਲੇ, ਪਰ ਅਸੀਂ ਆਪਣੀ ਮਿਹਨਤ ਨਹੀਂ ਛੱਡੀ ਕਿ ਮਿਹਨਤ ਇੰਨੀ ਮਿਹਨਤ ਕਰਨ ਤੋਂ ਬਾਅਦ ਸਰਕਾਰ ਸਾਡੀ ਜੌਬ ਇਸ ਤਰ੍ਹਾਂ ਖੋਏਗੀ?
ਕੀ ਗਾਈਡ ਕਰਾਂਗੇ ਅਸੀਂ?
ਕੀ ਗਾਈਡ ਕਰਾਂਗੇ ਸਰ? ਬੱਚਿਆਂ ਨੂੰ ਕੀ ਕਵਾਂਗੇ ਅਸੀਂ? ਹੁਣ ਬੱਚਿਆਂ ਨੂੰ ਅਸੀਂ ਆਪਣੇ, ਮਤਲਬ ਮੇਰਾ ਅੱਠ ਸਾਲ ਦਾ ਗੈਪ ਹੈ ਸਰ, ਕੋਈ ਮ- ਘਰੇਲੂ ਮਜਬੂਰੀਆਂ ਕਰਕੇ ਮੈਂ ਜੌਬ 'ਚ ਨਹੀਂ ਆ ਸਕੀ, ਮੇਰਾ ਟੈਸਟ ਚਲੋ ਨਹੀਂ ਕਲੀਅਰ ਹੋਇਆ, ਸੈਂਤੀ ਸਾਲ ਦੀ ਏਜ 'ਚ ਜਾ ਕੇ ਮੈਨੂੰ ਜੌਬ ਮਿਲੀ ਹੈ, ਠੀਕ ਹੈ। ਮੈਂ ਬੱਚਿਆਂ ਨੂੰ ਕੀ ਕਵਾਂਗੀ? ਬੇਟੇ, ਮਿਹਨਤ ਛੱਡ ਦਿਓ, ਮਿਹਨਤ ਤੁਹਾਨੂੰ ਮਿਹਨਤ ਕੋਈ ਹੱਲ ਨਹੀਂ ਮਿਲਣਾ। ਇਹ ਸਰਕਾਰਾਂ ਮਤਲਬ ਸਾਡੇ ਨਾਲ ਸਾਡੀ ਮਤਲਬ ਸਾਡਾ ਸ਼ੋਸ਼ਣ ਕਰ ਰਹੀਆਂ ਨੇ।
ਸਰ, ਅਸੀਂ ਸੈਂਤੀ ਸੌ ਚਾਰ ਮਾਸਟਰ ਕੇਡਰ ਦੇ ਪੱਕੇ ਮੁਲਾਜ਼ਮ ਆ ਜੀ। ਸਾਨੂੰ ਚਾਰ ਚਾਰ ਸਾਲ ਹੋ ਗਏ ਭਰਤੀ ਹੋਇਆਂ ਨੂੰ, ਸਾਡੇ ਪ੍ਰੋਬੇਸ਼ਨ ਵੀ ਕਲੀਅਰ ਨੇ। ਸਾਡੀ ਭਰਤੀ ਦੋ ਹਜ਼ਾਰ ਇੱਕੀ ਦੇ ਵਿੱਚ ਹੋਈ ਸੀਗੀ। ਤਾਂ ਜਦੋਂ ਸਾਡੀ ਭਰਤੀ ਹੋਈ ਤਾਂ ਸਾਡੀ ਭਰਤੀ ਦੇ ਉੱਪਰ ਇੱਕ ਕੇਸ ਲੱਗਿਆ ਸੀ। ਉਸ ਕੇਸ ਬਾਰੇ ਸਾਡੇ ਕਿਸੇ ਬੰਦੇ ਨੂੰ ਕੋਈ ਜਾਣਕਾਰੀ ਨਹੀਂ। ਜੋ ਵਿਭਾਗ ਕਹਿ ਰਿਹਾ ਹੈਗਾ, ਜੋ ਕੋਰਟ ਦੇ ਵਿੱਚੋਂ ਹੁਣ ਜੱਜਮੈਂਟਸ ਪੜ੍ਹੀਆਂ, ਉਸ ਤੋਂ ਸਾਨੂੰ ਪਤਾ ਲੱਗਿਆ ਵੀ ਸਾਡੀ ਭਰਤੀ ਤੇ ਕੋਈ ਕੇਸ ਵੀ ਲੱਗਾ ਹੋਇਆ ਸੀਗਾ। ਕੋਈ ਕੇਸ ਲੱਗਾ ਸੀਗਾ ਦੋ ਹਜ਼ਾਰ ਇੱਕੀ ਦੇ ਵਿੱਚ ਈ ਡਬਲਯੂ ਐਸ ਦਾ। ਉਸ ਕੇਸ ਦਾ ਜਿਹੜਾ ਫੈਸਲਾ ਗਾ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਆਉਂਦਾ ਗਾ। ਤਾਂ ਉਸ ਕੇਸ ਦੇ ਨਾਲ ਕੀ ਹੋਇਆ, ਸਾਡੀਆਂ ਜੋ ਮੈਰਿਟ ਲਿਸਟਾਂ ਨੇ ਉਹ ਰਿਵਾਈਜ਼ ਹੋ ਗਈਆਂ। ਮੈਰਿਟ ਲਿਸਟਾਂ ਰਿਵਾਈਜ਼ ਹੋਣ ਨਾਲ ਸਾਡੇ ਕੁਝ ਜੋ ਕੈਂਡੀਡੇਟਸ ਨੇ ਉਹਨਾਂ ਨੂੰ ਵਿਭਾਗ ਨੇ ਲਿਸਟ ਚੋਂ ਬਾਹਰ ਕੱਢਤਾ। ਦੇਖੋ, ਸਾਡੇ ਕਿਸੇ ਵੀ ਸਾਥੀ ਨੂੰ ਇਸ ਕੇਸ ਬਾਰੇ ਕੁਝ ਨਹੀਂ ਪਤਾ ਸੀ, ਨਾ ਵਿਭਾਗ ਨੇ ਇਸ ਜ਼ਰੂਰੀ ਸਮਝਿਆ ਵੀ ਇਹਨਾਂ ਨੂੰ ਇਸ ਚੀਜ਼ ਬਾਰੇ ਪਤਾ ਕਰਾਇਆ ਜਾਵੇ, ਇਹਨਾਂ ਨੂੰ ਦੱਸਿਆ ਜਾਵੇ। ਤਾਂ ਸਿੱਧਾ ਚੱਕ ਕੇ ਵਿਭਾਗ ਨੇ ਜੋ ਲਿਸਟਾਂ ਨੇ ਉਹ ਰੀਕਾਸਟ ਕਰਤੀਆਂ ਤੇ ਜੋ ਸਾਡੇ ਸਾਥੀ ਨੇ ਉਹਨਾਂ ਨੂੰ ਰੀਕਾਸਟ ਲਿਸਟਾਂ ਚੋਂ ਬਾਹਰ ਕਰਤਾ। ਇਹ ਗਲਤੀ Punjab ਸਰਕਾਰ ਦੀ ਆ, ਇਹ ਗਲਤੀ ਡਿਪਾਰਟਮੈਂਟ ਦੀ ਆ, ਡਿਪਾਰਟਮੈਂਟ ਦੀ ਗਲਤੀ ਆ, Punjab ਸਰਕਾਰ ਦੀ ਗਲਤੀ ਆ, ਸਾਡੇ ਕਿਸੇ ਬੰਦੇ ਦੀ ਕੋਈ ਗਲਤੀ ਨਹੀਂ ਹੈਗੀ। ਸਾਡੇ ਕਿਸੇ ਵੀ ਸਾਥੀ ਦਾ ਕੋਈ ਕਸੂਰ ਨਹੀਂ ਹੈਗਾ। ਅੱਜ ਸਾਡੇ ਇੱਕ ਸੌ ਸਤਾਰਾਂ ਸਾਥੀਆਂ ਨੂੰ ਵਿਭਾਗ ਨੇ ਇਹ ਗੱਲ ਕਹਿਤੀ ਆ ਵੀ ਤੁਸੀਂ ਮੈਰਿਟ ਲਿਸਟ ਚੋਂ ਬਾਹਰ ਹੋ। ਤਾਂ ਮੈਂ ਇਹ ਪੁੱਛਣਾ ਚਾਹੁੰਦਾ ਇਹਨਾਂ ਨੂੰ ਵੀ ਚਾਰ ਚਾਰ ਸਾਲ ਹੋ ਗਏ, ਸਾਡੇ ਬੰਦੇ ਓਵਰੇਜ ਹੋ ਚੁੱਕੇ ਨੇ, ਤੁਸੀਂ ਤਿੰਨ ਤਿੰਨ ਸਾਲ ਬਾਰਡਰਾਂ ਤੇ ਪ੍ਰੋਬੇਸ਼ਨ ਤੇ ਸਾਨੂੰ ਧੱਕੇ ਖਵਾਏ, ਠੀਕ ਆ ਜੀ। ਉਹ ਜਿਵੇਂ ਇੱਕ ਮੌਲੇ ਬਲਦ ਵਾਲੀ ਗੱਲ ਹੁੰਦੀ ਆ ਵੀ ਉਹ ਤੋਂ ਸਾਰਾ ਸਾਰਾ ਕੰਮ ਲੈ ਕੇ ਐਂਡ ਤੇ ਆ ਕੇ ਉਹਦਾ ਰੱਸਾ ਲਾ ਦਿੱਤਾ ਜਾਂਦਾ ਗਾ ਵੀ ਚੱਲ। ਸਾਡੇ ਨਾਲ ਤਾਂ ਉਸ ਮੌਲੇ ਬਲਦ ਵਾਲੀ ਹੋ ਰਹੀ ਆ। ਤਿੰਨ ਤਿੰਨ ਸਾਲ ਸਾਨੂੰ ਪ੍ਰੋਬੇਸ਼ਨ ਤੇ ਧੱਕੇ ਖਵਾ ਕੇ ਹੁਣ ਸਾਡਾ ਰੱਸਾ ਲਾਹ ਰਹੀ ਆ Punjab ਸਰਕਾਰ। ਕਿਉਂ ਅਸੀਂ ਇੱਦਾਂ ਇੰਨੀ ਵਿਹਲੇ ਆ ਜਾਂ ਅਸੀਂ ਇੰਨੀ? ਰਣਨੀਤੀ ਤਾਂ ਇਹ ਆ ਜੀ, ਦੇਖੋ, ਸਾਡੇ ਜਿੰਨੇ ਵੀ ਸਾਥੀ ਅਫੈਕਟਡ ਨੇ, ਜਿੰਨਾ ਟਾਈਮ ਸਾਡਾ ਕੱਲਾ ਕੱਲਾ ਸਾਥੀ ਵਿਭਾਗ ਮੈਰਿਟ ਲਿਸਟ ਦੇ ਵਿੱਚ ਨਹੀਂ ਲੈ ਕੇ ਆਉਂਦਾ, ਅਸੀਂ ਆਪਦਾ ਜੋ ਪ੍ਰਦਰਸ਼ਨ ਆ ਉਹ ਜਾਰੀ ਰੱਖਾਂਗੇ। ਅਸੀਂ ਕਾਨੂੰਨੀ ਲੜਾਈ ਵੀ ਲੜ ਰਹੇ ਹਾਂ, ਕਾਨੂੰਨੀ ਲੜਾਈ ਦੇ ਵਿੱਚੋਂ ਵੀ ਅਸੀਂ ਜਿੱਤ ਚੁੱਕੇ ਹਾਂ। ਸਾਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਵਿਭਾਗ ਸਾਡੇ ਨਾਲ ਨਿੱਜੀ ਖੁੰਦਕ ਕਿਉਂ ਕੱਢ ਰਿਹਾ ਹੈਗਾ। ਅਸੀਂ ਪੱਚੀ ਮਾਰਚ ਨੂੰ ਇੱਕ ਕੋਰਟ ਕੇਸ ਲਗਾਇਆ ਸੀਗਾ, ਜਿਸ ਦੇ ਵਿੱਚ ਸਾਨੂੰ ਜੋ ਸ਼ੋਅ ਕਾਜ਼ ਆਏ ਸੀਗੇ ਵੀ ਸਾਨੂੰ ਸ਼ੋਅ ਕਾਜ਼ ਕਿਉਂ ਜਾਰੀ ਕੀਤੇ। ਤਾਂ ਇੱਕ ਅਪ੍ਰੈਲ ਨੂੰ ਮਾਣਯੋਗ ਹਾਈ ਕੋਰਟ ਦਾ ਫੈਸਲਾ ਆਇਆ ਵੀ ਵੀ ਵਿਭਾਗ ਦੇ ਵਿੱਚ ਬਿਆਲੀ ਸੌ ਦੋ ਪੋਸਟਾਂ ਅਸਾਮੀਆਂ ਖਾਲੀ ਨੇ, ਤਾਂ ਇਹਨਾਂ ਬੰਦਿਆਂ ਨੂੰ ਜੋ ਅਸਾਮੀਆਂ ਖਾਲੀ ਨੇ, ਨਾਲ ਜੱਜਮੈਂਟਸ ਲਗਾਈ ਸੁਪਰੀਮ ਕੋਰਟ ਦੀ। ਜੋ ਸੁਪਰੀਮ ਕੋਰਟ ਦੀ ਜੱਜਮੈਂਟ ਆ, ਉਹ ਇਹ ਕਹਿੰਦੀ ਆ ਵੀ ਜੇਕਰ ਵਿਭਾਗ 'ਚ ਪੋਸਟਾਂ ਖਾਲੀ ਨੇ ਤਾਂ ਕਿਸੇ ਬੰਦੇ ਨੂੰ ਤੁਸੀਂ ਬਾਹਰ ਨਹੀਂ ਕਰ ਸਕਦੇ ਜੇ ਬੰਦੇ ਦਾ ਫਾਲਟ ਨਹੀਂ ਹੈਗਾ। ਤਾਂ ਉਹ ਜਿਹੜੀ ਜੱਜਮੈਂਟਸ ਆ ਉਹ ਵਿਭਾਗ ਕੋਲੇ ਗਈ, ਪਤਾ ਨਹੀਂ ਵਿਭਾਗ ਨੂੰ ਕੀ ਸਾਡੇ ਨਾਲ ਕੋਈ ਨਿੱਜੀ ਖੁੰਦਕ ਆ, ਤਾਂ ਵਿਭਾਗ ਨੇ ਉਸ ਜੱਜਮੈਂਟ ਨੂੰ ਅੱਖੋਂ ਪਰੋਖੇ ਕਰਤਾ ਤੇ ਫਿਰ ਸਾਡੇ ਬੰਦਿਆਂ ਨੂੰ ਜਿਹੜੇ ਸ਼ੋਅ ਕਾਜ਼ ਨੋਟਿਸ ਆ ਉਹ ਜਾਰੀ ਕਰਨੇ ਸ਼ੁਰੂ ਕਰਤੇ।
ਦੋ ਹਜ਼ਾਰ ਇੱਕੀ ਦੇ ਵਿੱਚ ਸਾਡੀ ਭਰਤੀ ਆਈ ਹੈ ਜੀ। ਪੂਰੀ ਕਲੈਰਿਟੀ ਦੇ ਨਾਲ ਅਸੀਂ ਭਰਤੀ ਹੋਏ ਹਾਂ। ਹਰ ਇੱਕ ਬਰੀਕ ਬਰੀਕ ਤੋਂ ਬਰੀਕ ਟੈਸਟ ਕਲੀਅਰ ਕਰਕੇ, ਟੈਟ ਕਲੀਅਰ ਕਰਕੇ, ਮਾਸਟਰ ਕੇਡਰ ਦੇ ਕੇ ਅਸੀਂ ਆਪਦੀ ਕਲੈਰਿਟੀ ਦੇ ਨਾਲ ਅਸੀਂ ਜੋਬ ਦੇ ਵਿੱਚ ਆਏ ਹਾਂ। ਹੁਣ ਸਾਡਾ ਮਸਲਾ ਇਹ ਹੈ ਕਿ ਸਰ, ਜਦੋਂ ਅਸੀਂ ਜੁਆਇਨ ਕੀਤਾ ਸੀ, ਸਾਨੂੰ ਨਹੀਂ ਸੀ ਪਤਾ ਕਿ ਕਿਸੇ ਤਰ੍ਹਾਂ ਦਾ ਕੇਸ ਲਗਾਇਆ ਜਾ ਰਿਹਾ ਇਹ ਸੈਂਤੀ ਸੌ ਚਾਰ ਦੇ ਉੱਪਰ। ਅਸੀਂ ਆਰਾਮਦਾਰੀ ਨਾਲ ਜਿਵੇਂ ਜਿਵੇਂ ਡਿਪਾਰਟਮੈਂਟ ਨੇ ਸਾਨੂੰ ਲਿਸਟਾਂ ਕੱਢੀਆਂ, ਉਸ ਲਿਸਟਾਂ ਦੇ ਮੁਤਾਬਕ ਅਸੀਂ ਆਏ, ਸਕਰੂਟਨੀ ਕੀਤੀ, ਜੁਆਇਨ ਕੀਤਾ, ਅਪਾਇੰਟਮੈਂਟ ਲੈਟਰ ਦੇ ਲੈਤੇ, ਸਭ ਕੁਛ ਆਪਣਾ ਆਰਾਮਦਾਰੀ ਨਾਲ ਚੱਲੀ ਜਾਂਦਾ ਜੀ। ਹੁਣ ਅਚਾਨਕ ਕੀ ਹੁੰਦਾ ਕਿ ਸੱਤ ਫਰਵਰੀ ਨੂੰ ਲਿਸਟਾਂ ਆਉਂਦੀਆਂ ਨੇ, ਜਿਸ ਦੇ ਵਿੱਚੋਂ ਸਾਡੇ ਚਾਰ ਸੌ ਇੱਕ ਵਾਰ ਕੈਂਡੀਡੇਟਸ ਆ ਜਿਹੜੇ ਉਹ ਲਿਸਟਾਂ ਦੇ ਵਿੱਚੋਂ ਆਊਟ ਹੋ ਜਾਂਦੇ ਨੇ। ਉਸ ਦਾ ਜਦੋਂ ਅਸੀਂ ਰੀਜ਼ਨ ਪੁੱਛਿਆ ਗਿਆ ਤਾਂ ਉਸ ਦਾ ਰੀਜ਼ਨ ਇਹ ਨਿਕਲਿਆ ਕਿ ਈ ਡਬਲਯੂ ਐਸ ਵਾਲੇ ਨੇ ਜਿਹੜੇ ਕੇਸ ਉਹ ਜਿੱਤ ਚੁੱਕੇ ਨੇ। ਸਾਡਾ ਈ ਡਬਲਯੂ ਐਸ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਸਾਡੇ ਹੀ ਭੈਣ ਭਰਾ ਨੇ, ਉਹਨਾਂ ਦਾ ਵੀ ਡਿਜ਼ਰਵਿੰਗ, ਜੇਕਰ ਅਸੀਂ ਮੰਨ ਲਈਏ ਉਹ ਵੀ ਡਿਜ਼ਰਵਿੰਗ ਇੱਕ ਤਰ੍ਹਾਂ ਦੇ ਕੈਂਡੀਡੇਟ ਨੇ। ਪਰ ਇੱਕ ਗੱਲ ਬੜੀ ਹੈਰਾਨੀ ਵਾਲ ਹੈ ਕਿ ਕਿਸੇ ਨੂੰ ਐਡਜਸਟ ਕਰਨਾ ਉਹ ਸੌਖੀ ਗੱਲ ਹੈ, ਪਰ ਕਿਸੇ ਨੂੰ ਪੱਟ ਕੇ ਐਡਜਸਟ ਕਰਨਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਹਾਲਾਂਕਿ ਡਿਪਾਰਟਮੈਂਟ ਕਰ ਹੀ ਨਹੀਂ ਰਿਹਾ ਐਡਜਸਟ। ਇਹ ਗੱਲ ਸਾਡੇ ਤੋਂ ਹਜ਼ਮ ਨਹੀਂ ਹੋ ਰਹੀ। ਤਿੰਨ ਸਾਲ ਅਸੀਂ ਪ੍ਰੋਬੇਸ਼ਨ ਪੂਰਾ ਕੀਤਾ, ਚਾਰ ਸਾਲ ਰੈਗੂਲਰ ਹੋ ਗਏ, ਕਨਫਰਮੇਸ਼ਨ ਲੈਟਰ ਵੀ ਸਾਨੂੰ ਮਿਲ ਚੁੱਕੇ ਨੇ, ਪਰ ਹੁਣ ਸਾਡੇ ਨਾਲ ਡਿਪਾਰਟਮੈਂਟ ਹੈ ਜਿਹੜਾ ਇੱਕ ਬੜੀ, ਜੇ ਪਿਓਰ ਪੰਜਾਬੀ ਦੇ ਵਿੱਚ ਕਹਿ ਲਈਏ, ਇੱਕ ਘਟੀਆ ਹਰਕਤ ਹੈ ਜਿਹੜੀ ਉਹ ਸਾਡੇ ਨਾਲ ਕਰ ਰਿਹਾ। ਸੁਣਵਾਈ ਨਹੀਂ ਹੋ ਰਹੀ ਹੈਗੀ ਕਿਤੇ ਵੀ। ਦੇਖੋ, ਡਿਪਾਰਟਮੈਂਟ ਦੀ ਗਲਤੀ ਹੈ, ਸਾਡੀ ਕੋਈ ਗਲਤੀ ਨਹੀਂ।
ਕੀ ਤੁਹਾਨੂੰ ਤੁਹਾਨੂੰ ਜਿਹੜਾ ਸਿੰਪਲੀ ਮੈਨੂੰ ਇਹ ਦੱਸੋ।